ਸਤਿਗੁਰੂ ਰਾਮ ਸਿੰਘ ਜੀ ਦੇ ਪ੍ਰਕਾਸ਼ ਪੁਰਬ ਅਤੇ ਉਹਨਾਂ ਦੇ ਵਰਸੋਏ ਸੰਤ ਜਵਾਹਰ ਸਿੰਘ ਦੀ ਯਾਦ ਦੇ ਵਿੱਚ ਸਮਾਗਮ ਧੂਮਧਾਮ ਦੇ ਨਾਲ ਕਰਾਇਆ ਗਿਆ। ਸਮਾਗਮ ਦੇ ਦੌਰਾਨ ਕਥਾ, ਦੀਵਾਨ, ਕੀਰਤਨ ਅਤੇ ਜਿਹੜਾ ਹੈ ਸਤਸੰਗ ਸਮਾਗਮ ਸਵੇਰ ਤੋਂ ਹੀ ਲੈ ਕੇ ਦੇਰ ਸ਼ਾਮ ਤੱਕ ਕਰਵਾਏ ਗਏ। ਸਮਾਗਮ ਦੇ ਵਿੱਚ ਨਾਮਧਾਰੀ ਸੰਪਰਦਾਇ ਦੇ ਗੱਦੀ ਨਸ਼ੀਨ ਸਤਿਗੁਰੂ ਉਦੇ ਸਿੰਘ ਉਚੇਚੇ ਤੌਰ ਤੇ ਸੰਗਤ ਨੂੰ ਦਰਸ਼ਨ ਦੇ ਨਾਲ ਨਿਹਾਲ ਕਰਨ ਪਹੁੰਚੇ ਸਨ।
ਅੱਜ ਨਾਮਧਾਰੀ ਸੰਪਰਦਾ ਦੇ ਗੱਦੀ ਨਸ਼ੀਨ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਪਾਵਨ ਹਜ਼ੂਰੀ ਵਿੱਚ ਜ਼ਿਲ੍ਹਾ gurdaspur ਦੇ ਪਿੰਡ ਆਦੀਆਂ ਵਿਖੇ ਸ੍ਰੀ ਸਤਿਗੁਰੂ ਰਾਮ ਸਿੰਘ, ਜੋ ਜੰਗੇ ਆਜ਼ਾਦੀ ਦੇ ਮੋਢੀ ਔਰ ਨਾਮ ਮਿਲਵਰਤਨ ਲਹਿਰ ਦੇ ਬਾਨੀ, ਜਿਨ੍ਹਾਂ ਨੇ ਦੇਸ਼ ਆਜ਼ਾਦੀ ਵਾਸਤੇ ਉਹ ਸੂਰਬੀਰ ਯੋਧੇ ਪੈਦਾ ਕੀਤੇ, ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਔਰ ਉਹਨਾਂ ਦੇ ਸਾਜੇ ਤੇ ਨਵਾਜੇ ਸਿੱਖ ਸੰਤ ਜਵਾਹਰ ਸਿੰਘ ਜੀ ਮਿਰਜੇ ਵਾਲਿਆਂ ਦੀ ਯਾਦ ਵਿੱਚ ਅੱਜ ਇਸ ਪਿੰਡ ਵਿਖੇ ਮੱਲੀ ਪਰਿਵਾਰ ਵੱਲੋਂ ਔਰ ਇਲਾਕਾ ਨਿਵਾਸੀ ਸਾਧ ਸੰਗਤ ਵੱਲੋਂ ਇਹ ਮਹਾਨ ਸਮਾਗਮ ਕਰਵਾਇਆ ਗਿਆ, ਮੇਲਾ ਕਰਵਾਇਆ ਗਿਆ, ਜਿਹਦੇ ਵਿੱਚ ਇਲਾਕੇ ਦੀ ਔਰ ਇਲਾਕੇ ਦੇ ਨੇੜੇ ਹੋਰ ਦੂਸਰੇ ਜ਼ਿਲ੍ਹਿਆਂ ਤੋਂ ਸੰਗਤ ਹੁੰਮ ਹੁਮਾ ਕੇ ਪਹੁੰਚੀ ਹੈ, ਜਿਹਦੇ ਵਿੱਚ ਦੀਵਾਨ, ਕਥਾ, ਕੀਰਤਨ, ਨਾਮ ਸਿਮਰਨ ਸਵੇਰੇ ਅੰਮ੍ਰਿਤ ਵੇਲੇ ਤੋਂ ਇਹ ਪ੍ਰੋਗਰਾਮ ਆਰੰਭ ਹੋਇਆ ਸੀ। ਸ੍ਰੀ ਸਤਿਗੁਰੂ ਉਦੇ ਸਿੰਘ ਜੀ, ਜੋ ਨਾਮਧਾਰੀ ਪੰਥ ਦੇ ਗੱਦੀ ਨਸ਼ੀਨ ਔਰ ਰਹਿਨੁਮਾ ਨੇ, ਉਹ ਸ਼੍ਰੀ ਭੈਣੀ ਸਾਹਿਬ ਦੀ ਧਰਤੀ ਤੋਂ ਚੱਲ ਕੇ ਇੱਥੇ ਆ ਕੇ ਸਾਧ ਸੰਗਤ ਨੂੰ ਦਰਸ਼ਨ ਦਿੱਤੇ ਨੇ, ਨਵਾਜਿਆ ਔਰ ਸੰਗਤ ਨੂੰ ਗੁਰਸਿੱਖੀ ਔਰ ਗੁਰਬਾਣੀ ਨਾਲ ਜੁੜ ਕੇ ਆਪਣਾ ਜੀਵਨ ਸਫਲ ਬਣਾਉਣ ਦਾ ਉਹਨਾਂ ਨੇ ਉਪਦੇਸ਼ ਦਿੱਤਾ ਗਿਆ। ਇਹ ਜ਼ਿਲ੍ਹਾ gurdaspur ਦਾ ਨਗਰ ਆਦੀਆਂ, ਜੋ ਪਾਕਿਸਤਾਨ ਦੇ ਹੱਦ ਦੇ ਉੱਤੇ ਆ, ਬਾਰਡਰ ਤੇ ਆ, ਇਲਾਕਾ ਨਿਵਾਸੀ ਸਾਧ ਸੰਗਤ ਦੇ ਉਚੇਚੇ ਤੌਰ ਤੇ ਅਰਜ਼ ਕਰਨ ਤੇ ਸਤਿਗੁਰੂ ਜੀ ਨੇ ਅੱਜ ਉਸ ਜੰਗੇ ਆਜ਼ਾਦੀ ਦੇ ਮੋਢੀ ਔਰ ਨਾਮ ਮਿਲਵਰਤਨ ਦੇ ਲਹਿਰ ਦੇ ਬਾਨੀ ਸ੍ਰੀ ਸਤਿਗੁਰੂ ਰਾਮ ਸਿੰਘ ਦੇ ਪ੍ਰਕਾਸ਼ ਪੁਰਬ ਔਰ ਸੰਤ ਜਵਾਹਰ ਸਿੰਘ ਦੀ ਯਾਦ ਵਿੱਚ ਇਹ ਮੇਲਾ ਮਨਾਇਆ, ਜਿੱਥੇ ਨਾਮਧਾਰੀ ਪੰਥ ਦੇ ਹਿਰਦੇ ਸਮਰਾਟ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਨੇ ਉਚੇਚੇ ਤੌਰ ਤੇ ਦਰਸ਼ਨ ਦਿੱਤੇ ਨੇ ਔਰ ਇਲਾਕਾ ਨਿਵਾਸੀ ਸਾਧ ਸੰਗਤ ਦੇ ਵਿੱਚ ਸ਼ਾਮਲ ਹੋਈ ਹੈ।
ਗਏ ਨਹੀਂ।
ਮੇਰਾ ਨਾਮ ਹਰਵਿੰਦਰ ਸਿੰਘ, ਮੱਲੀ ਆਦੀਆਂ ਪਿੰਡ ਤੋਂ ਬਿਲੋਂਗ ਕਰਦਾ।
ਜਿਹੜਾ 209 ਜਿਹੜਾ ਵਾ,
ਇਹ ਸਾਡੇ ਜੰਗ ਆਜ਼ਾਦੀ ਸ੍ਰੀ ਸਤਿਗੁਰੂ ਰਾਮ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਅਸੀਂ ਉਹਨਾਂ ਦਾ ਪ੍ਰਕਾਸ਼ ਪੁਰਬ 209 ਆ ਜਿਹੜਾ ਉਹ ਅੱਜ ਅਸੀਂ ਮਨਾਇਆ, ਤੇ ਉਹਨਾਂ ਤੋਂ ਵਰਸਾਏ ਹੋਏ ਸੰਤ ਮਹਾਂਪੁਰਸ਼ ਜਿਹੜੇ ਸਾਡੇ ਪਰਿਵਾਰ ਚੋਂ ਸਾਡੇ ਪੜਨਾਨਾ ਜੀ ਹੋਏ ਆ, ਉਹਨਾਂ ਦੀ ਯਾਦ ਵਿੱਚ ਅਸੀਂ ਹਰ ਸਾਲ ਸਮਾਗਮ ਕਰਵਾਉਂਦੇ ਸੀਗੇ। ਇਸ ਵਾਰ ਜਿਹੜਾ ਉਹ ਸਮਾਗਮ ਆ ਉਹ ਥੋੜਾ ਵੱਡੀ ਗਿਣਤੀ 'ਚ ਹੋ ਗਿਆ। ਉਹਦੇ ਵਿੱਚ ਸਾਡੇ ਸਤਿਗੁਰ ਜੀ, ਸਤਿਗੁਰੂ ਉਦੇ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਦੇ ਹੇਠ ਹੋਇਆ, ਤੇ ਜਿਹੜਾ ਇਹ ਸਮਾਗਮ ਸੀ ਇਹ ਲਗਾਤਾਰ ਚੱਲਦਾ ਹੁੰਦਾ ਸੀ। ਇਹ ਸੰਤ ਮਹਾਂਪੁਰਸ਼ ਸਾਡੇ ਪਾਕਿਸਤਾਨ ਦੇ ਵੇਲੇ ਦੇ ਉੱਤੋਂ ਸੰਤ ਸੀਗੇ ਤੇ ਬੜੇ ਪਹੁੰਚੇ ਹੋਏ ਸਾਧ ਸੀਗੇ।
ਉਗਰਾਹਾਂ ਜਥੇਬੰਦੀ ਦੇ ਨਾਲ ਵੀ ਤੁਸੀਂ ਪ੍ਰਧਾਨ।
ਬਿਲਕੁਲ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਬਲਾਕ ਦਰੰਗਲਾ ਤੇ ਜ਼ਿਲ੍ਹੇ ਦੀ ਕਮੇਟੀ ਦਾ ਪ੍ਰਧਾਨ ਹੈ
ਸੰਗਤਾਂ ਦਾ ਵੱਡਾ ਇਕੱਠ ਜਿਹੜਾ ਇੱਥੇ ਦੇਖਣ ਨੂੰ ਮਿਲਿਆ ਜੀ।
ਜੀ। ਸੰਗਤਾਂ ਫਿਰ ਜਿਹੜੀਆਂ ਪ੍ਰੇਮ ਕਰਦੀਆਂ ਬਾਬਾ ਜਵਾਹਰ ਸਿੰਘ ਜੀ ਨਾਲ ਤੇ ਸਤਿਗੁਰੂ ਰਾਮ ਸਿੰਘ ਜੀ ਨਾਲ, ਨਾਮਧਾਰੀ ਪੰਥ ਤੇ ਜਿੰਨੇ ਵੀ ਹੋਰ ਸੰਤ ਸਮਾਜ ਨਾਲ ਜਿੰਨੇ ਵੀ ਮਤਲਬ ਪਿਆਰ ਕਰਦੇ ਨੇ, ਤੇ ਸਾਰਾ ਨਗਰ ਵੀ ਸਾਡਾ ਹੁੰਮ ਹੁਮਾ।